ਸਤਿ ਸ੍ਰੀ ਅਕਾਲ ਸਾਰੀਆਂ ਭੈਣਾਂ ਨੂੰ। ਹੋ ਸਕਦਾ ਤੁਸੀਂ ਘਰੇ ਠੀਕ ਠਾਕ ਹੋਵੋਗੇ। ਸਾਰੀਆਂ ਭੈਣਾਂ ਨੂੰ ਪਰਮਾਤਮਾ ਤੰਦਰੁਸਤੀ ਦੇਵੇ ਤੇ ਅੰਗ ਸੰਗ ਹੋਏ, ਅੰਗ ਸੰਗ ਸਹਾਈ ਹੋਵੇ। ਤੁਸੀਂ ਕਮੈਂਟ ਕਰਕੇ ਦੱਸਿਆ ਕਰੋ ਇੱਥੇ ਗਲਤ ਹੈ ਗੀਤ, ਬੋਲੀਆਂ ਤੇ ਤਮਾਸ਼ੇ ਤਮਾਸ਼ੇ। ਮੈਂ ਸੁਖਵਿੰਦਰ ਕੌਰ ਛਾਬੜਾ, ਮਾਪਿਆਂ ਤੇ ਬੋਲੀਆਂ। ਜੇ ਮਾਪਿਓ ਤੁਸੀਂ ਧੀਆਂ ਵੇ ਰੱਖੀਆਂ, ਸਾਨੂੰ ਅਗਲੇ ਘਰੀਂ ਨਾ ਤੱਕਿਆ ਕਰੋ। ਸਾਨੂੰ ਪੁੱਤਰਾਂ ਵਾਂਗੂ ਰੱਖਿਆ ਕਰੋ, ਸਾਨੂੰ ਪੁੱਤਰਾਂ ਵਾਂਗੂ ਰੱਖਿਆ ਕਰੋ। ਜੇ ਮਾਪਿਓ ਤੁਸੀਂ ਧੀਆਂ ਵੇ ਜੰਮੀਆਂ, ਚੜ੍ਹੇ ਮਹੀਨੇ ਆਇਆ ਕਰੋ। ਨਿੱਜ ਜੰਮੀਆਂ ਦਾ ਉਕਰ ਵਧਾਇਆ ਕਰੋ, ਨਿੱਜ ਜੰਮੀਆਂ ਦਾ ਉਕਰ ਵਧਾਇਆ ਕਰੋ। ਦੁੱਖ ਸੁੱਖ ਮਾਪਿਆਂ ਦਾ ਲਿਖ ਦਿਓ ਕਿਤਾਬਾਂ ਤੇ, ਦੁੱਖ ਸੁੱਖ ਮਾਪਿਆਂ ਦਾ ਲਿਖ ਦਿਓ ਕਿਤਾਬਾਂ ਤੇ। ਜੱਗ ਜਿਉਣ ਨੀ ਧੀਆਂ ਦੇ ਮਾਪੇ ਆਖਿਓ ਲਿਖਦਿਆਂ ਨੂੰ, ਜੱਗ ਜਿਉਣ ਨੀ ਧੀਆਂ ਦੇ ਮਾਪੇ ਆਖਿਓ ਲਿਖਦਿਆਂ ਨੂੰ।